ਆਪਾਂ ਸਾਰੇ ਇੱਕੋ ਹੀ ਚੀਜ਼ ਲਈ ਲੜ ਰਹੇ ਹਾਂ, ਇਨਸਾਫ ਲਈ।
ਯਾਰ ਕਿੱਧਰ ਆਵਾਂ, ਮੇਰਾ ਵੀ ਚੱਲੀ ਜਾਂਦਾ।
ਆਏ ਦਿਨ ਪੰਜਾਬ 'ਚ ਬਹੁਤ ਕੁਝ ਹੋ ਰਿਹਾ ਹੈ। ਸਾਰਿਆਂ ਨੇ, ਸਾਰੀ ਕਮੇਟੀ ਵਾਲਿਆਂ ਨੇ, ਜਿੰਨੇ ਵੀ ਲੋਕ ਬੋਲ ਕੇ ਗਏ ਸਟੇਜ ਤੇ, ਸਭ ਦੱਸ ਹੀ ਰਹੇ ਹੈ ਕਿ ਜੋ ਇਹ ਚਲਾਇਆ ਜਾ ਰਿਹਾ ਮੁਹਿੰਮ ਨਸ਼ੇ ਦੇ ਵਿਰੁੱਧ, ਇਹ ਮੈਨੂੰ ਲੱਗਦਾ ਨਸ਼ੇ ਦੇ ਵਿਰੁੱਧ ਨਹੀਂ ਹੈ, ਮੈਨੂੰ ਲੱਗ ਰਿਹਾ ਕਿ ਜਿਹੜੇ ਜਵਾਨ ਮੁੰਡੇ ਆ ਉਹਨਾਂ ਦੇ ਵਿਰੁੱਧ ਚੱਲ ਰਿਹਾ। ਮੈਂ ਮੰਨਦੀ ਹਾਂ ਕਿ ਇਹ ਜੋ ਅੱਜ ਜੋ ਚੱਲ ਰਹੀ ਹੈ ਪ੍ਰਥਾ ਆਪਣੇ ਪੰਜਾਬ ਦੀ, ਬਹੁਤ ਮਾੜੀ ਹੈ। ਆਪਾਂ ਸਾਰੇ ਇਨਫੈਕਟ ਇਸ ਚੀਜ਼ ਦੀ ਨਿੰਦਾ ਕਰਦੇ ਹਾਂ। ਜਦੋਂ ਇਹਨਾਂ ਦੀ ਮੌਤ ਹੋਈ, ਇਹ ਸਿਰਫ ਨਰਿੰਦਰਦੀਪ ਦੀ ਮੌਤ ਨਹੀਂ, ਇਸ ਪੰਜਾਬ ਦੀ ਨਿਆਂ ਪ੍ਰਣਾਲੀ ਤੇ ਪੂਰੇ ਸਿਸਟਮ ਦੀ ਮੌਤ ਸੀ। ਸਾਰੀ ਉਮੀਦ ਖਤਮ ਹੋ ਗਈ ਪੰਜਾਬ ਤੋਂ, ਪੰਜਾਬ ਸਰਕਾਰ ਤੋਂ, ਕਿਉਂਕਿ ਅਸੀਂ ਸਿਰਫ ਗੁਹਾਰ ਲਗਾ ਰਹੇ ਸੀ, ਸਾਨੂੰ ਦੱਸੋ, ਰੀਜ਼ਨ ਦਿਓ ਵੀ ਕਿਉਂ ਚੱਕਿਆ ਤੁਸੀਂ। ਇੱਕ ਇਨਸਾਨ, ਇੱਕ ਟੀਚਰ ਆਪਣੀ ਡਿਊਟੀ ਤੇ ਗਿਆ ਸੀ, ਉੱਥੋਂ ਗੱਲ ਹੋਈ ਹੈ, ਜਦੋਂ ਆ ਰਹੇ ਹੈ ਕਿਡਨੈਪ ਕੀਤਾ ਜਾਂਦਾ ਹੈ, ਟੌਰਚਰ ਕੀਤਾ ਜਾਂਦਾ ਹੈ, ਮਾਰਿਆ ਜਾਂਦਾ ਹੈ ਤੇ ਕੋਈ ਜਵਾਬ ਨਹੀਂ। ਕਿ ਸਾਨੂੰ ਜਵਾਬ ਲੈਣ ਦਾ ਕੋਈ ਹੱਕ ਨਹੀਂ? ਇਹ ਸਰਕਾਰ ਚੁੱਪਚਾਪ ਬੈਠੀ ਹੈ, ਅੱਜ 12 ਦਿਨ ਹੋ ਗਏ, ਕੋਈ ਜਵਾਬ ਨਹੀਂ। ਉਸ ਦਿਨ ਦੀ ਅੱਜ ਤੱਕ ਸਿਰਫ ਮੈਂ ਕੁਐਸਚਨ ਹੀ ਪੁੱਛੀ ਜਾਂਦੀ ਹਾਂ ਵੀ ਕਿਉਂ, ਕਿਵੇਂ, ਕਿਉਂ, ਵੀ ਰੀਜ਼ਨ ਕੀ ਹੈ, ਕੁਝ ਦੱਸੋ ਤਾਂ ਸਹੀ, ਕੋਈ ਕਸੂਰ ਤਾਂ ਦੱਸੋ। ਚਲੋ ਮੰਨ ਲਿਆ ਕਸੂਰ ਹੈ, ਕੀ ਆਪਣਾ ਲਾਅ ਇਹ ਕਹਿੰਦਾ ਹੈ ਕਿ ਮਾਰ ਦੋ? ਇਹ ਤਾਂ ਗਲਤ ਹੈ ਨਾ। ਇਸ ਚੀਜ਼ ਦੀ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰਿਆਂ ਦੀ ਕਿ ਪੰਜਾਬ ਸਰਕਾਰ ਨੇ ਤਾਂ ਮੇਰੀ ਨਹੀਂ ਸੁਣੀ, ਪਰ ਹਾਂ, ਮੇਰੇ ਨਾਲ ਸਾਰਾ ਪੰਜਾਬ ਖੜਾ ਹੈ। ਮੈਨੂੰ ਪੰਜਾਬ ਦੀ ਧੀ ਦਾ ਦਰਜਾ ਵੀ ਦਿੱਤਾ ਗਿਆ, ਮੈਨੂੰ ਮਾਣ ਦਿੱਤਾ ਗਿਆ। ਮੈਂ ਰੋਡੇ ਗਈ ਸੀ, ਉੱਥੇ ਵੀ ਮੈਨੂੰ ਸਨਮਾਨ ਦਿੱਤਾ। ਮੈਂ ਬਹੁਤ ਸ਼ੁਕਰਗੁਜ਼ਾਰ ਸਾਰੇ ਲੋਕਾਂ ਦਾ, ਤੁਹਾਡਾ, ਸਾਰੇ ਜਥੇਬੰਦੀਆਂ ਦਾ, ਜਿੰਨੇ ਵੀ ਲੋਕ ਆਏ ਹੈ, ਜੇ ਨਹੀਂ ਵੀ ਆਏ ਪਰ ਮੈਨੂੰ ਸਪੋਰਟ ਕਰ ਰਹੇ ਹੈ, ਤੁਹਾਡਾ ਸਾਰਿਆਂ ਦਾ ਮੈਂ ਸ਼ੁਕਰਗੁਜ਼ਾਰ ਕਰਦੀ ਹਾਂ। ਤੁਸੀਂ ਮੇਰੇ ਔਖੇ ਵੇਲੇ, ਦੁੱਖ ਦੀ ਘੜੀ ਤੁਸੀਂ ਮੇਰਾ ਮੋਢੇ ਨਾਲ ਮੋਢੇ ਲਾ ਕੇ ਮੇਰਾ ਸਾਥ ਦਿੱਤਾ। ਇਹ ਸਾਰੀ ਮੀਡੀਆ ਜੋ ਇਹ ਮਾਮਲਾ ਦੱਬ ਸਕਦਾ ਸੀ, ਕਿਉਂਕਿ ਅਸੀਂ ਉਸ ਕੰਡੀਸ਼ਨ 'ਚ ਨਹੀਂ ਸੀ ਉਸ ਟਾਈਮ ਕਿ ਅਸੀਂ ਸ਼ਾਇਦ ਦੱਬ ਵੀ ਜਾਂਦੇ, ਚੁੱਪ ਹੋ ਜਾਂਦੇ, but media, electronic media, print media ਨੇ ਮੇਰਾ ਬਹੁਤ ਸਪੋਰਟ ਦਿੱਤਾ, ਮੇਰੀ ਆਵਾਜ਼ ਹਰ ਇੱਕ ਇਨਸਾਨ ਤੱਕ ਪਹੁੰਚਾਈ, ਜਸਟਿਸ ਲਈ ਗੁਹਾਰ ਲਗਾਈ। ਅੱਜ ਵੀ ਸਾਰਾ ਮੀਡੀਆ ਖੜਾ ਹੈ। I am really thankful to all the media people here ਕਿ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ। ਮੈਨੂੰ ਪਤਾ ਤੁਸੀਂ ਜਦੋਂ ਤੱਕ ਇਹ ਲੜਾਈ ਆਪਾਂ ਜਿੱਤ ਨਹੀਂ ਜਾਂਦੇ, ਤੁਸੀਂ ਮੇਰੇ ਨਾਲ ਖੜੇ ਹੋ। ਮੈਂ ਆਹੀ ਗੁਜ਼ਾਰਿਸ਼ ਕਰਦੀ ਹਾਂ, ਤੁਸੀਂ ਮੇਰੇ ਨਾਲ ਖੜੇ ਰਹੋ। ਤੁਸੀਂ ਸਾਰੇ, ਮੇਰਾ ਇੱਕ ਸਪੋਰਟ ਸਿਸਟਮ ਤਾਂ ਚਲਾ ਗਿਆ, ਉਹਨਾਂ ਨੂੰ ਤਾਂ ਨਹੀਂ ਵਾਪਸ ਲੈ ਕੇ ਆਇਆ ਜਾ ਸਕਦਾ, ਪਰ ਠੀਕ ਹੈ, ਤੁਸੀਂ ਸਾਰਾ ਮੇਰਾ ਸਪੋਰਟ ਸਿਸਟਮ ਬਣੋ।
ਇਸ ਚੀਜ਼ ਲਈ ਮੈਂ ਸਿਰਫ ਇਨਸਾਫ ਦੀ ਮੰਗ ਕਰਦੀ ਹਾਂ ਸਰਕਾਰ ਤੋਂ ਕਿ ਆਪਾਂ ਨੂੰ ਇਨਸਾਫ ਮਿਲੇ। ਹੁਣ ਤੱਕ ਪੰਜਾਬ ਸਰਕਾਰ ਸਾਇਲੈਂਟ ਮੋਡ ਤੇ ਬੈਠੀ ਹੈ, ਪਰ ਮੇਰੇ ਖਿਆਲ ਜੋ ਅੱਜ ਆਪਾਂ ਇਹ ਧਰਨਾ ਲਾਇਆ, ਇਹਦਾ ਕੁਛ ਨਾ ਕੁਛ ਤਾਂ ਹੋਣਾ ਚਾਹੀਦਾ, ਆਊਟਪੁੱਟ ਕੁਛ ਤਾਂ ਨਿਕਲੂਗੀ। ਇਹਨਾਂ ਤੱਕ ਆਵਾਜ਼ ਤਾਂ ਪਹੁੰਚਣੀ ਜ਼ਰੂਰੀ ਹੈ ਤੇ ਪਹੁੰਚ ਵੀ ਰਹੀ ਹੈ, ਪਤਾ ਲੱਗ ਰਿਹਾ ਹੈ। ਕੱਲ੍ਹ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਕਾਫੀ ਲੋਕਾਂ ਨੇ ਦੇਖੀ ਹੋਣੀ, ਚੰਡੀਗੜ੍ਹ ਅਸੀਂ ਗਏ ਸੀ। ਤੇ ਜੀ ਉਹਦਾ ਲੱਗਦਾ ਹੈ ਕੁਛ ਤਾਂ ਜਿਹੜਾ ਇਹ ਸਾਇਲੈਂਟ ਮੋਡ ਤੇ ਬੈਠੇ ਸੀ ਨਾ, ਕੁਛ ਵਾਈਬ੍ਰੇਟ ਤਾਂ ਹੋਣੇ ਸ਼ੁਰੂ ਹੋਏ ਹੈ। ਤਾਂ ਸੀਐਮ ਸਾਹਿਬ ਨੇ ਇੱਕ ਮੇਲ ਫਾਰਵਰਡ ਕੀਤੀ ਹੈ ਮੇਰੀ। ਮੈਂ ਤੁਹਾਨੂੰ ਇਹ ਅਪਡੇਟ ਦੇਣਾ ਸੀਗਾ ਕਿ ਮੈਂ ਸਾਰੀ ਸਰਕਾਰ ਨੂੰ, ਮਤਲਬ ਹਰ ਇੱਕ ਬੰਦੇ ਨੂੰ, ਸ਼ਾਇਦ ਮੈਂ ਕੋਈ ਵੀ ਨਹੀਂ ਛੱਡਿਆ, ਹਾਈ ਕੋਰਟ ਤੱਕ ਮੈਂ ਸਾਰਿਆਂ ਨੂੰ ਆਪਣੀ ਮੇਲ ਪਾਈ ਹੈ ਵੀ ਮੈਨੂੰ ਇਨਸਾਫ ਚਾਹੀਦਾ ਹੈ, ਇਨਸਾਫ ਚਾਹੀਦਾ। ਮੈਂ ਰਿਟਨ ਮੇਲ ਪਾਈ ਹੈ ਪ੍ਰੋਪਰਲੀ। ਸੀਐਮ ਸਾਹਿਬ ਨੇ ਉਹਨੂੰ ਰਾਤ ਨੂੰ 12 ਵਜੇ ਅਰਾਊਂਡ ਫਾਰਵਰਡ ਕੀਤੀ ਹੈ। ਤਾਂ ਇਹ ਆਪਣੀ ਪਹਿਲੀ ਜਿੱਤ ਹੈ ਕਿ ਚਲੋ ਐਟਲੀਸਟ ਕੁਛ ਤਾਂ ਖਿਸਕੇ ਤਾਂ ਸਹੀ, ਜਿਹੜੇ ਸਾਇਲੈਂਟ ਮੋਡ ਤੇ ਬੈਠੇ ਸੀ, ਕੁਛ ਵਾਈਬ੍ਰੇਸ਼ਨ ਤਾਂ ਸ਼ੁਰੂ ਹੋਈ ਹੈ। ਬਸ ਮੈਂ ਇਹ ਕਹਿੰਦੀ ਹਾਂ ਕਿ ਇਨਸਾਫ ਲਈ ਲੜਨਾ, ਤੁਸੀਂ ਮੇਰੇ ਨਾਲ ਹੋ। ਮੈਂ ਸਭ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੀ ਹਾਂ। ਤੁਸੀਂ ਸਾਰੇ ਖੁਸ਼ ਰਹੋ।